Hello guys, welcome my new vlog. ਅੱਜ ਪੈ ਰਿਹਾ ਏ ਮੀਂਹ, ਆਪਾਂ ਉਹਦੇ ਕਰਕੇ ਸਕੂਲ ਨਹੀਂ ਗਏ। ਬਾਕੀ ਹੁਣ ਅੱਜ ਆਪਾਂ ਬਣਾਉਂਗੇ ਮਖਾਣੇ, ਉਹਨੂੰ ਤਲ ਕੇ ਫਰਾਈ ਕਰੂੰਗੇ। ਚੱਲ ਉਹਦੇ ਬਾਅਦ ਦੇਖੋ ਤੁਸੀਂ ਅੱਜ ਦੇ ਵਲੌਗ ਨਾਲ ਮੇਰੇ ਨਾਲ ਜੁੜੇ ਰਹੋ। ਆਹ ਦੇਖੋ ਮੀਂਹ ਪੈ ਰਿਹਾ, ਨਾਲ ਬਿਜਲੀ ਲਸ਼ਕਦੀ ਹੈ, ਇਹਦੇ ਕਰਕੇ ਆਪਾਂ ਅੱਜ ਘਰ ਮਾ ਰੁਕੇ ਹੋਏ ਆ। ਬਾਕੀ ਹੁਣ ਆਪਾਂ ਬਣਾਉਂਦੇ ਆ ਵਲੌਗ, ਦੇਖੋ ਤੁਸੀਂ। ਆ ਹੈਗੇ ਆ ਮਖਾਣੇ, ਬਾਕੀ ਆ ਲਿਫਾਫੇ ਹੈ। ਬਾਕੀ ਹੁਣ ਆਪਾਂ ਪਲੇਟ ਮਾ ਪਾਉਂਦੇ ਨੇ ਮਖਾਣੇ। ਬਾਕੀ ਹੁਣ ਆਪਾਂ ਤੁਸੀਂ ਦੇਖੋ, ਆ ਹੈਗਾ ਆਪਣਾ ਫਰਾਈ ਪੈਨ। ਬਾਕੀ ਹੁਣ ਆਪਾਂ ਗੈਸ ਨੂੰ ਬਾਲਦੇ। ਚਲਾ ਦਿਆ ਗੈਸ, ਚੱਲ ਗਿਆ। ਹੁਣ ਆਪਾਂ ਫੋਨ ਨੂੰ ਲਾ ਦਿੰਦੇ ਆਪਾਂ ਸਟੈਂਡ ਪਰ। ਆ ਹੈਗਾ ਦੇਸੀ ਘੀ, ਆਪਾਂ ਦੇਸੀ ਘੀ ਮਾ ਮਖਾਣਿਆਂ ਨੂੰ ਤਰੂੰਗੇ। ਬਾਕੀ ਹੁਣ ਆਪਾਂ ਕਾਲੀ ਮਿਰਚ ਵੀ ਪਾਉਂਗੇ। ਬਾਕੀ ਹੁਣ ਤੁਸੀਂ ਦੇਖੋ। ਚੱਲੋ ਹੁਣ ਆਪਾਂ ਹੁਣ ਗੈਸ ਨੂੰ ਜਲਾਉਣ ਲੱਗੇ ਆ। ਆ ਕਰਤਾ ਆਪਣੇ ਗੈਸ ਔਨ। ਹੁਣ ਇਹ ਫਰਾਈ ਪੈਨ ਨੂੰ ਇਹਦੇ ਪਰ ਰੱਖਤਾ। ਪਹਿਲਾਂ ਦੇਸੀ ਘੀ ਪਾ ਲਾ ਦੇ। ਆ ਹੈਗਾ ਦੇਸੀ ਘੀ, ਜਮਿਆ ਹੋਇਆ ਦੇਸੀ ਘੀ। ਆਪਾਂ ਨੇ ਪਾ ਲੈਣਾ ਇੱਕ ਚਮਚਾ ਦੇਸੀ ਘੀ ਦਾ। ਤੁਸੀਂ ਜ਼ਿਆਦਾ ਉਹਦੇ ਪਰ ਨਹੀਂ ਕਰਨਾ ਹੈਗਾ, ਹਾਈ ਪਰ, ਸਿਮ ਪਰ ਹੀ ਕਰਿਓ। ਆ ਪਾ ਲਿਆ ਆਪਾਂ ਨੇ ਦੇਸੀ ਘੀ। ਹੁਣ ਇਹਦੇ ਮਾ ਪਾ ਲਾ ਦੇ ਆਪਾਂ ਮਖਾਣੇ। ਹੁਣ ਆਪਾਂ ਇਹਦੇ ਮਾ ਪਾਉਣ ਲੱਗੇ ਆ ਮਖਾਣੇ। ਦੇਖ, ਆਪਾਂ ਨੇ ਪਾ ਤੇ ਮਖਾਣੇ। ਹੁਣ ਆਪਾਂ ਨੇ ਇਹਨੂੰ ਚਮਚੇ ਨਾਲ ਹਿਲਾ ਲੈਣਾ।
ਹੁਣ ਇਹਦੇ ਮੈਂ ਪਾ ਦੂੰਗੇ ਆਪਾਂ ਥੋੜਾ ਜਿਹਾ ਨੂਣ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਬਾਕੀ ਹੁਣ ਆਪਾਂ ਨੇ ਪਾਣੀ ਥੋੜੀ ਕਾਲੀ ਮਿਰਚ। ਪਾ ਤੀ ਆਪਾਂ ਨੇ ਕਾਲੀ ਮਿਰਚ। ਹੁਣ ਇਹਨੂੰ ਹਿਲਾ ਲਓ। ਮਖਾਣੇ ਹੁਣ ਬਣ ਗਏ। ਹੁਣ ਆਪਾਂ ਟੇਸਟ ਕਰਕੇ ਦੱਸਦੇ ਤੁਹਾਨੂੰ ਕਿਹੋ ਜਿਹੇ ਬਣੇ ਆ। ਮਖਾਣੇ ਬਣ ਗਏ, ਆਪਾਂ ਹੁਣ ਖਾ ਕੇ ਟੇਸਟ ਦੱਸਦੇ। ਆਹ ਕੈਲਸ਼ੀਅਮ ਪੂਰਾ ਕਰਦਾ ਹੈ, ਨਾਲੇ ਆਪਣੀ ਹੱਡੀਆਂ ਨੂੰ ਮਜ਼ਬੂਤ ਰੱਖਦੇ ਆ। ਬਾਕੀ ਹੁਣ ਆਪਾਂ ਖਾ ਕੇ ਦਿਖਾਉਂਦੇ ਆ। ਜਿਹਦੇ ਗੋਡੇ ਗੁੱਡੇ ਦੁਖਦੇ ਹੁੰਦੇ ਆ, ਉਹਨਾਂ ਵਾਸਤੇ ਵੀ ਆਹ ਠੀਕ ਹੈ। ਬਾਕੀ ਹੁਣ ਖਾਂਦੇ ਆਪਾਂ। ਆ ਰਿਹਾ ਮਖਾਣੇ, ਬਹੁਤ ਜ਼ਿਆਦਾ ਘੈਂਟ ਆ ਬਈ। ਤੁਸੀਂ ਵੀ ਕਿਸੇ ਦਿਨ ਟਰਾਈ ਕਰਿਓ, ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਹੁੰਦੇ। ਵੈਸੇ ਹੁਣ ਬਸ ਇੰਨਾ ਕੁ ਮੇਰਾ ਵਲੋਗ ਤਾਂ ਹੁਣ ਆਪਾਂ ਐਂਡ ਕਰਨ ਲੱਗੇ ਆ। ਹੁਣ ਆਪਾਂ ਨੈਕਸਟ ਵਲੋਗ ਲੈ ਕੇ ਆਉਂਗੇ। ਚੈਨਲ ਨੂੰ subscribe ਤੇ like ਕਰਿਓ ਫਟਾਫਟ। ਮਿਲਦੇ ਹਾਂ ਹੁਣ ਨੈਕਸਟ ਵੀਡੀਓ ਮਾ। Okay, bye.